ਇਹਨਾਂ ਗੱਡੀ ਉਸੇਗੇ ਉਸਾਬका ਪੰਚਾਇਤ ਮੈਂਬਰੀ ਪਿੰਡ ਦਰਾਜ ਤੋਂ ਜਿਹੜੀ ਕਿ ਕਿਵੇਂ ਇਹ ਹਸਾਬ ਹੈ ਕਿਵੇਂ ਪਤਾ ਲੱਗਿਆ ਕਿ ਇਸ ਤਰ੍ਹਾਂ ਇਹ ਸ਼ੱਕ ਜਤਾ ਗਿਆ ਕਿ ਸਰਵਾਰ ਕੀ ਜਦੋਂ ਸਾਨੂੰ 16 ਤਰੀਕ ਨੂੰ ਦੁਪਹਿਰੇ ਸਾਡੇ ਪਿੰਡੋਂ ਮੁੰਡਾ ਦਗਨਪਰਾੜਾ ਉਹਨੂੰ ਛਾਣੇ ਦੇ ਵਿੱਚ ਹੋਣ ਗਿਆ ਵੀ ਐ ਕਰਕੇ ਥੋੜੇ ਪਿੰਡ ਹਰਚਰਨ ਸਿੰਘ ਪੁੱਤਰ ਹਰਵੰਦ ਸਿੰਘ ਨਾਂ ਦਾ ਬੰਦਾ ਹੈਗਾ ਕਿ ਉਹ ਭਾਈ ਗੱਡੀ ਦੇ ਵਿੱਚ ਅੱਗ ਲਾ ਕੇ ਉਹਦੀ ਮੌਤ ਹੋ ਚੁੱਕੀ ਹੈ ਜੀ ਉਦੋਂ ਬਾਅਦ ਜਦੋਂ ਅਸੀਂ ਆਏ ਤਾਂ ਲਾਸ਼ ਬਿਲਕੁਲ ਸੜ ਚੁੱਕੀ ਸੀਗੀ ਅਸੀਂ ਆਪਣੇ ਤੌਰ ਤੇ ਜਿਹੜੇ ਕੈਂਬਰੀਜ ਉੱਤੇ ਸਾਹਮਣੇ ਹੋਟਲ ਦੇ ਵਿੱਚ ਲੱਗੇ ਜਿੱਥੇ ਵੀ ਦੇਖੀਏ ਬਾਕੀ ਅੱਗ ਲੱਗੀ ਹੈ ਵੀ ਜਾਂ ਕੋਈ ਸ਼ੱਕੀ ਘਟਨਾਣਾ ਹੋਵੇ ਇਹ ਆਮ ਗੱਲ ਨਹੀਂ ਹੈ ਅੱਜ ਕੱਲ੍ਹ ਲੁੱਟ ਖੋਹੀਆਂ ਹੋ ਰਹੀਆਂ ਨੇ ਇਹਦੀਆਂ ਉਸ ਵੀ ਆ ਕੇ ਜੀ ਕੈਮਰੇ ਦੇ ਵਿੱਚ ਆ ਕੇ ਦੇਖਿਆ ਉੱਥੇ ਸਾਨੂੰ ਸ਼ੱਕ ਪਿਆ ਵੀ ਇਹ ਇੱਕ ਸੋਚੀ ਸਾਥ ਸੱਜਦੇ ਇਹਦੀ ਨੂੰ ਮੁੰਡੇ ਦਾ ਕਤਲ ਕੀਤਾ ਗਿਆ। ਜਿੱਦੀ ਫਿਰ ਅਸੀਂ ਐਸਐਚਓ ਨਰਮਜੀਤ ਸਿੰਘ ਜੀ ਨੂੰ ਸਾਧ ਕੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਸਾਡੇ ਨਗਰ ਦਾ ਜਿਹੜਾ ਨੌਜਵਾਨ ਸੀ ਵੀ ਇਹ ਦਾ ਕਤਲ ਕੀਤਾ ਗਿਆ ਵੀ ਤੁਸੀਂ ਜਿਹੜੀ ਪੜਤਾਲ ਕਰੋ ਜੀ ਇਹ ਅਸੀਂ ਉਹਨਾਂ ਨੂੰ ਬੇਨਤੀ ਕੀਤੀ। ਪਹਿਲਾਂ ਕੋਈ ਲੱਗਦਾ ਸੀ ਕੋਈ ਸ਼ੱਕ ਸੀ ਇਸ ਤਰ੍ਹਾਂ ਦੇ ਜਿਹੜਾ ਜਿਹੜਾ ਧਮਕ ਸ਼ੱਕ ਇਹ ਗੱਲ ਯਕੀਨਸ਼ਫ ਚ ਬਦਲ ਗਈ ਦੀ ਗੱਲ। ਪਹਿਲਾਂ ਵੀ 6-7 ਸਾਲ ਪਹਿਲਾਂ ਨਾ ਜੀ ਇਹ ਜਿਹੜੀ ਲੇਡੀ ਸੀਗੀ ਸੁਖਜੀਤ ਕੌਰ ਇਹ ਜਿਹੜੀ ਸਾਸ ਸੀ ਉਹਦੀ ਜਿਹੜੀ ਮੌਤ ਵੀ ਉਹ ਵੀ ਪੁੱਜੇ ਪੇਤ ਕੋਈ ਹਾਲ ਦੇ ਵਿੱਚ ਹੋਈ ਸੀਗੀ ਉਦੋਂ ਵੀ ਪਿੰਡ ਨੂੰ ਸ਼ੱਕ ਸੀ ਵੀ ਉਹਦੀ ਮੌਤ ਕਿਸੇ ਨੇ ਕਤਲ ਕੀਤਾ ਗਿਆ ਉਸ ਕਰਕੇ ਹੁਣ ਵੀ ਸੱਤ ਵੀ ਨੇ ਗਾਣਾ ਨਕਰ ਦੇਖਦਾ ਇਸੇ ਕਰਕੇ ਸਾਨੂੰ ਸ਼ੱਕ ਸੀ ਉਹ ਕਰਕੇ ਜੀ ਪੜਤਾਲ ਕੀਤੀ ਵੀ ਬਾਕੀ ਵੱਡੀ ਚੱਕ ਲੈ ਕਿੰਨੇ ਦੀ ਮੌਤ ਹੋਈ ਹੈ ਜਾਂ ਕਿਸੇ ਨੇ ਕੋ ਸਾਸਦੇ ਦੀ ਇਹਨੂੰ ਕਤਲ ਕੀਤਾ ਜਿਹੜੇ ਪਿੰਡ ਤੇ ਸ਼ਿਆਮ ਜਤਾਰ ਸਿੰਘ ਕਹਿੰਦੇ ਹਰਚਰਨ ਸਿੰਘ ਨੂੰ ਬਹੁਤ ਹੀ ਨਰਮ ਸੁਭਾਅ ਦਾ ਨਸ਼ੇ ਤੋਂ ਰਹਿਤ ਮੁੰਡਾ ਦੋ ਟਾਈਮ ਗੁਰੂ ਘਰ ਜਾਣ ਵਾਲਾ ਸੀਗਾ ਨਸ਼ੇ ਤੋਂ ਰਹਿ ਸੀ ਮਿਲਮਲਾ ਬੜਾ ਬਹੁਤ ਹੀ ਨਰਮ ਸੁਭਾਅ ਦਾ ਮੁੰਡਾ ਸੀਗਾ ਜੀ ਬਾਈ ਜੀ ਬਹੁਤ ਹੀ ਨਰਮ ਪਰਿਵਾਰ ਮੁੰਡਾ ਸੀਗਾ ਤੇ ਨਸੀਬਤੇ ਤੋਂ ਰਹੇ ਸੀਗਾ ਤੇ ਬਹੁਤ ਸਾਜ਼ਿ ਤਹਿਤ ਇਹਨੂੰ ਵਿਚਾਰੇ ਨੂੰ ਮਾਰਿਆ ਗਿਆ ਤੇ ਪਹਿਲਾਂ ਤਾਂ ਅੱਗ ਦੇ ਵਿੱਚ ਹੀ ਰਹਿ ਗਏ ਸੀ ਵੀ ਚਲੋ ਗੱਡੀ ਨੂੰ ਅੱਗ ਲਾ ਕੇ ਗਰਮੀ ਕਰਕੇ ਬਾਅਦ ਦੇ ਵਿੱਚ ਜਾਂਚ ਦੇ ਵਿੱਚ ਆਇਆ ਵੀ ਇਹਨੂੰ ਇਹਦੀ ਮੰਨ ਲਓ ਘਰਦਿਆਂ ਨਹੀਂ ਇਹਦੀ ਪਤਨੀ ਨਹੀਂ ਮੰਨ ਲਓ ਸਾਜ਼ਿ ਸ ਰਸ ਕੇ ਇਹਨੂੰ ਬੇਰਹਿਮੀ ਨਾਲ ਮਰਵਾਇਆ ਗਿਆ ਤੇ ਇਹਨੂੰ ਬੰਦ ਦੀ ਸਜ਼ਾ ਵੱਧ ਤੋਂ ਵੱਧ ਕਾਨੂੰਨਨ ਮਿਲਣੀ ਚਾਹੀਦੀ ਹੈ ਮਲੋ ਗੁਨਾਹ ਕਰਿਆ ਉਹਦੀ ਇਹਨੂੰ ਸਜ਼ਾ ਮਿਲੇ ਇਹੀ ਕਹਿ ਸਕਦੇ ਆ ਜੀ ਜਾਂ ਤਾਂ ਮਨ ਕੋ ਚਲੋ ਵੀ ਜ਼ਮੀਨ ਪ੍ਰੋਪਰਟੀ ਵੀ ਦਾ ਇੰਨਾ ਦੀ ਸੀ ਪਹਿਲਾਂ ਵੀ ਇਹ ਕੋਈ ਹੁਣ ਜਿਆਦਾ ਲਾਲਚ ਹੋ ਗਿਆ ਇਹਨੂੰ ਵੀ ਮਾਰ ਮੁਰ ਕੇ ਜਾਂਦਾ ਵੀ ਇਹਦੀ ਜਿਹੜੀ ਸਾਰੀ ਪ੍ਰੋਪਰਟੀ ਹੈ ਵੀ ਮੈਂ ਕੱਲੀ ਹੜੱਪ ਕਰ ਲਵਾਂਗੀ ਪ੍ਰੋਪਰਟੀ ਵੀ ਹੈਗੀ ਆ ਬੰਦੇ ਕੋਲੇ ਵੀ ਪ੍ਰੋਪਰਟੀ ਦੀ ਹੱਕਦਾਰ ਮੈਂ ਬਣ ਜਾ। ਇਹਦੇ ਦੋ ਬੱਚੇ ਆ ਜੀ 10 ਸਾਲ ਦੀ ਕੁੜੀ ਆ 8 ਸਾਲ ਦਾ ਮੁੰਡਾ ਹੈ। ਇਹਦੇ ਵਿੱਚ ਜੀ ਹਜੇ ਤੱਕ ਜਾਂਚ ਚ ਤਿੰਨ ਬੱਚੇ ਆ ਤਿੰਨ ਬੰਦੇ ਆਏ ਆ ਜੀ ਦੋ ਏਜੰਟਸ ਇੱਕ ਇਹਦੇ ਘਰ ਦੇ। ਇੱਕ ਮਰਾਜ ਤੋਂ ਹੈ ਜੀ ਤੇ ਇੱਕ ਰਾਮਪੁਰ ਸਿਟੀ ਤੋਂ ਹੈ ਨਾਲ। ਮੰਗ ਤੇ ਇਹੀ ਕਰ ਰਹੇ ਆ ਜੀ ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਹੋ ਸਕੇ ਤਾਂ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜਿਵੇਂ ਉਹਨੂੰ ਜਿਉਂਦੇ ਜੀ ਝਾੜਿਆ ਤਾਂ ਇਹਨੂੰ ਵੀ ਉਹ ਚੀਜ਼ ਆ ਮੰਨ ਲਓ ਮਾਫਜਾ ਮਾਫਜਾ ਭੁਗਤਣਾ ਪਵੇ ਭਾਈ ਜੀ ਗੱਲ ਤਾਂ ਇਹ ਜਗਤਾਰ ਸਿੰਘ ਅਸੀਂ ਜਗਤਾਰ ਕਹਿੰਦੇ ਨੇ ਪਿੰਡ ਚੋਂ ਮੁੰਡੇ ਨੂੰ ਪੈਸੇ ਪੱਕਾ ਨਾਮ ਉਹਦਾ ਹਰਚਰਨ ਸਿੰਘ ਸੀਗਾ ਬਹੁਤ ਜ਼ਿਆਦਾ ਨਰਮ ਸੁਭਾਅ ਦਾ ਬੰਦਾ ਸੀ ਕਿਸੇ ਨਾਲ ਬੋਲਣੀ ਨਹੀਂ ਮਾੜੀ ਕਿਸੇ ਨਾਲ ਕੁਝ ਨਹੀਂ ਮੰਨ ਲਓ ਪਿੰਡ ਚ ਹਰ ਇੱਕ ਬੰਦੇ ਨਾਲ ਵਰਤਣ ਵਾਲਾ ਬੰਦਾ ਸੀਗਾ ਤੇ ਜਿਹੜਾ ਇਹ ਕੰਮ ਹੋਇਆ ਪਹਿਲਾਂ ਤਾਂ ਸਭ ਨੂੰ ਬਈ ਪਿੰਡ ਚ ਆਈ ਸੀਗਾ ਵੀ ਯਾਰ ਅੱਗ ਲੱਗ ਗਈ ਅਗ ਲੱਗਣ ਕਾਰਨ ਵੀ ਮਰ ਗਿਆ ਜਾਂ ਕੁਝ ਵੀ ਬਾਅਦ ਚ ਪੁਲਿਸ ਨੇ ਜਿਵੇਂ ਤਫਤੀਸ਼ ਕੀਤੀ ਆ ਦੋ ਬੰਦੇ ਫੜੇ ਗਏ ਇੱਕ ਦੀ ਘਰ ਦੀ ਦੀ ਵਿੱਚ ਸ਼ਾਮਲ ਹੋਈ ਆ ਸਾਜ਼ਿਸ਼ ਦੇ ਵੀ ਉਹਨਾਂ ਨੇ ਮਾਰਿਆ ਜੀ ਹੁਣ ਅਫਵਾਹਾਂ ਦਾ ਬਾਈ ਜੀ ਬਹੁਤ ਉੱਡੀ ਆਂਦੇ ਹੁਣ ਉਹਦੇ ਆਪਾ ਤਹੱਤਾਂ ਕੁਝ ਕਹਿ ਨਹੀਂ ਸਕਦੇ ਜਿਵੇਂ ਹਨਾ ਉਹ ਵੀ ਇੱਕ ਜਿਵੇਂ ਮਹਰਾਜ ਤੋਂ ਆਗਾ ਇਹਦੇ ਪੇਕਿਆਂ ਤੋਂ ਹੀ ਆ ਮੁੰਡਾ ਉਹ ਹੈਗਾ ਇੱਕ ਰਾਮਪਰਾ ਗੱਲਪੱਤੀ ਤੋਂ ਆ ਇੱਕ ਇੱਕ ਹੋਦਾਗੀ ਬਾਕੀ ਦੋ ਬਈਰ ਨਿਕੇ ਨਿਕੇ ਜਵਾਕ ਆ ਉਹਨਾਂ ਦਾ ਵੀ ਨਹੀਂ ਸੋਚਾਂ ਵੀ ਕੀ ਬਣੂ ਹੋ ਸਕਦਾ ਜੇ ਬਾਹਰ ਰਹਿੰਦੀ ਇਹ ਕੱਲ ਨੂੰ ਉਹਨਾਂ ਨੂੰ ਵੀ ਮਾਰ ਸਕਦੀ ਸੀ ਬੱਚਿਆਂ ਨੂੰ ਵੀ ਪਹਿਲਾਂ ਵੀ ਇਹਦੀ ਸੱਸ ਦੀ ਡੈਥ ਹੋਈ ਸੀਗੀ ਉਦੋਂ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਵੀ ਪ੍ਰੈਸ ਨਾਲ ਲੱਗ ਕੇ ਮਰੀ ਆ ਉਹਦੀ ਵੀ ਜਾਂਚ ਹੋਣੀ ਚਾਹੀਦੀ ਆ ਉਹ ਹੋ ਸਕਦਾ ਉਹ ਵੀ ਇਹਨੇ ਮਾਰੀ ਹੋਵੇ ਉਹਦੇ ਵਿੱਚ ਫੇਰ ਸਾਡੀ ਟੀਮ ਨੂੰ ਐਸਪੀ ਟੀ ਸਾਹਿਬ ਸਾਡੇ ਸੰਦੀਕ ਮਨਜੀ ਤੇ ਡੀਐਸਪੀ ਬਰਨਾਲਾ ਸੁਖਵੀਰ ਸਿੰਘ ਇਨਚਾਰਜ ਸੀਆਈਏ ਪੰਜੀਤ ਸਿੰਘ ਜੀ ਇਹ 16 ਤਰੀਕ ਨੂੰ ਪਿਛਲੇ ਮਹੀਨੇ ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਗੱਡੀ ਆਲਟੋ ਜੋ ਕਿ ਹੰਡਾਇਆ ਬਰਨਾਲਾ ਰੋਡ ਤੋਂ ਸਲਿਪ ਰੋਡ ਚੜਦਾ ਹੈ ਮੋਗਾ ਰੋਡ ਤੇ ਉੱਥੇ ਦੁਪਹਿਰ ਦੇ ਟਾਈਮ ਉਹਦੇ ਵਿੱਚ ਅੱਗ ਲੱਗ ਗਈ ਹੈ ਤੇ ਜਦੋਂ ਪੁਲਿਸ ਪਾਰਟੀ ਪਹੁੰਚੀ ਤੇ ਫਾਇਰ ਬ੍ਰਿਗੇਡ ਐਂਬੂਲੈਂਸ ਨੂੰ ਬੁਲਾਇਆ ਗਿਆ ਸੀਗਾ ਉੱਥੇ ਮੌਕੇ ਤੇ ਤੇ ਦੇਖਿਆ ਕਿ ਇੱਕ ਇੰਡੀਵਿਜੂਅਲ ਉਹਦੇ ਵਿੱਚ ਹੀ ਉਹਦੀ ਵੀ ਡੈਥ ਹੋ ਗਈ ਸੀਗੀ ਬਾਅਦ ਦੇ ਵਿੱਚ ਉਹ ਪਤਾ ਲੱਗਿਆ ਕਿ ਉਹ ਮਿਸਟਰ ਹਰਚਰਨ ਸਿੰਘ ਸੀਗੇ ਜੋ ਕਿ ਵਿਕਟਿਮ ਸੀਗੇ ਇਸ ਕੇਸ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਇਨੀਸ਼ੀਅਲੀ ਐਦਾਂ ਜਤਾਇਆ ਜਾ ਰਿਹਾ ਸੀਗਾ ਕਿ ਇਹ ਐਕਸੀਡੈਂਟਲ ਡੈਥ ਹੈਗੀ ਜਦੋਂ ਗਰਮੀ ਦੇ ਕਾਰਨ ਅਵਸ਼ ਗਰਮੀ ਕਾਫੀ ਪੈਰੀ ਸੀ ਤੇ ਇਸ ਕਰਕੇ ਗੱਡੀ 'ਚ ਅੱਗ ਲੱਗ ਗਈ ਤੇ ਉਹਨਾਂ ਦੀ ਡੈਥ ਹੋ ਗਈ ਬਟ ਮੌਕੇ ਤੇ ਪਹੁੰਚ ਕੇ ਜਿੱਦਾਂ ਸਾਡੀ ਟੀਮਸ ਪਹੁੰਚਦੀ ਹੈ ਫੋਰੈਂਸਿਕ ਦੀ ਤੇ ਟੈਕਨੀਕਲ ਟੀਮਸ ਪਹੁੰਚੀ ਤੇ ਸੀਨੀਅਰ ਆਫਸਰਸ ਵੀ ਗਏ ਤੇ ਥੋੜਾ ਡਾਊਟ ਸੀਗਾ ਕਈ ਗੱਲਾਂ ਤੇ ਫਿਰ ਫੈਮਿਲੀ ਮੈਂਬਰਸ ਤੋਂ ਪੁੱਛਗਿੱਛ ਕੀਤੀ ਗਈ ਹਿਊਮਨ ਇੰਟ ਲਈ ਗਈ ਤੇ ਮਾਮਲਾ ਸ਼ੱਕੀ ਸਾਨੂੰ ਲੱਗਿਆ ਸੀ ਤੇ ਉਹਦੀ ਤੈਦਕ ਪਹੁੰਚਣ ਵਾਸਤੇ ਫਿਰ ਸਾਡੇ ਐਸਪੀ ਡੀ ਸਾਹਿਬ ਸੰਦੀਪ ਮਾਨ ਉਹਨਾਂ ਦੇ ਨਾਲ ਡੀਐਸਪੀ ਬਰਨਾਲਾ ਸਤਵੀਰ ਸਿੰਘ ਇੰਚਾਰਜ ਸੀਆਈਏ ਇੰਸਪੈਕਟਰ ਬਲਜੀਤ ਸਿੰਘ ਐਂਡ ਐਸਐਚਓ ਸਿਟੀ ਟੂ ਨਿਰਮਲਜੀਤ ਸਿੰਘ ਤੇ ਉਹਨਾਂ ਦੀ ਟੀਮ ਐਂਡ ਟੈਕਨੀਕਲ ਸਾਈਬਰ ਦੀ ਟੀਮਸ ਫੋਰੈਂਸਿਕ ਦੀ ਟੀਮਸ ਅਸੀਂ ਲਾਤੀ ਸੀਗੀ ਵਕ ਵਕ ਤੇ ਡੀਟੇਲਸ ਦੇ ਵਿੱਚ ਜਦੋਂ ਅਸੀਂ ਗਏ ਤੇ ਫਿਰ ਪਤਾ ਲੱਗਿਆ ਕਿ ਜੋ ਇਹ ਮਰਨ ਵਾਲਾ ਹੈਗਾ ਹਰਚਰਨ ਸਿੰਘ ਇਹਦੀ ਵਾਈਫ ਹੈਗੀ ਸੁਖਵੀਰ ਕੌਰ ਉਹਦਾ ਰਿਲੇਸ਼ਨ ਸੀਗਾ ਅਕਿਊਜ਼ਡ ਜੋ ਇਸ ਕੇਸ ਦੇ ਵਿੱਚ ਹੁਣ ਹੈਗਾ ਹਰਦੀਪ ਸਿੰਘ ਤੇ ਉਹਦਾ ਇੱਕ ਹੋਰ ਫਰੈਂਡ ਸੁਖਦੀਪ ਸਿੰਘ ਜੋ ਕਿ ਬਾਰਟੈਂਡਾ ਦੇ ਰਹਿਣ ਵਾਲੇ ਆ ਦੋਨੋਂ ਇਹਨਾਂ ਨੇ ਕਾਂਸਪੀਰੇਸੀ ਰਚੀ ਸੀ ਕਿ ਬਿਕੋਜ਼ ਇਹਨਾਂ ਦੇ ਅਫੇਅਰ ਬਾਰੇ ਹਰਚਨਨ ਸਿੰਘ ਨੂੰ ਪਤਾ ਲੱਗਿਆ ਸੀ ਉਹ ਰੋਕਦਾ ਸੀਗਾ ਤੇ ਇਹਨਾਂ ਨੇ ਸੋਚਿਆ ਵੀ ਇਹਨੂੰ ਜਾਨ ਤੋਂ ਮਾਰ ਕੇ ਇਹਨੂੰ ਰਾਤੋਂ ਹਟਾਇਆ ਜਾਏ ਇਹਦੇ ਵਿੱਚ ਹੀ ਇਹਨਾਂ ਨੇ ਦੁਪਹਿਰ ਦੇ ਟਾਈਮ ਉਹਨੂੰ ਬੁਲਾਇਆ ਬਹਾਨੇ ਸਰ ਉਸ ਪਾਸੇ ਉਹਦੇ ਵਿੱਚ ਓਵਰ ਪਾਵਰ ਕਰ ਲਿਆ ਗਿਆ ਉਹਨੂੰ ਤੇ ਗਲ ਦੇ ਵਿੱਚ ਉਹਦੇ ਪਰਣਾ ਪਾ ਕੇ ਤੇ ਇੱਕ ਜੋ ਹਿੱਟ ਘਰਾਂ ਦੇ ਵਿੱਚ ਯੂਜ਼ ਹੁੰਦਾ ਹੈ ਫੋਰ ਕਾਕਰਿਜਿਸ ਐਂਡ ਡਿਫਰੈਂਟ ਟਾਈਪ ਆਫ ਇਨਸੈਕਟਸ ਨੂੰ ਮਾਰਨ ਵਾਸਤੇ ਜ਼ਹਿਰੀਲੀ ਹੁੰਦੀ ਹੈ ਉਹ ਚੀਜ਼ ਉਹਦੇ ਨਾਲ ਉਹਦੇ ਮੂੰਹ ਤੇ ਨੱਕ ਦੇ ਵਿੱਚ ਪਾਤਾ ਜਿਹਦੇ ਨਾਲ ਉਹ ਤੁਰੰਤ बेहोश ਹੋ ਗਿਆ ਨਾਲ ਹੀ ਇਹਨਾਂ ਕੋਲ ਪਹਿਲਾਂ ਤੋਂ ਹੀ ਇਹਨਾਂ ਨੇ ਅਰੇਂਜ ਕੀਤਾ ਸੀਗਾ ਉੱਥੇ ਪੈਟਰੋਲ ਵਗੈਰਾ ਤੇ ਉਸ ਪਾ ਕੇ ਤੇ ਉੱਥੇ ਗੱਡੀ 'ਚ ਅੱਗ ਲਾ ਕੇ ਉੱਥੋਂ ਨਿਕਲ ਗਏ ਇਹਨਾਂ ਨੂੰ ਪਹਿਲਾਂ ਇਨੀਸ਼ੀਅਲੀ ਲੱਗ ਰਿਹਾ ਸੀਗਾ ਵੀ ਐਕਸੀਡੈਂਟਲ ਡੈਥ ਲੱਗੂਗੀ ਤੇ ਪਤਾ ਨਹੀਂ ਲੱਗੇਗਾ ਬਟ ਜਿੱਦਾਂ ਕਿ ਸਾਡੀ ਟੀਮਸ ਨੇ ਬਹੁਤ ਵਧੀਆ ਕੰਮ ਕੀਤਾ ਤੇ ਇਹ ਕਾਂਸਪੀਰੇਸੀ ਇਨ ਔਨ ਅਰਥ ਕੀਤਾ ਤੇ ਇਹਦੇ ਵਿੱਚ ਹੁਣ ਇਹਨਾਂ ਤਿੰਨਾਂ ਦੀ ਅਸੀਂ ਅਰੈਸਟ ਪਾ ਲਈ ਹੈ ਰਿਕਵਰੀਜ਼ ਆਰ ਇਨ ਪ੍ਰੋਸੈਸ ਤੇ ਡਿਊਰਿੰਗ ਇਨ ਟੈਰੋਗੇਸ਼ਨ ਇਨਵੈਸਟੀਗੇਸ਼ਨ ਮੁਢਲੀ ਤਕਤੀਰ ਦੇ ਵਿੱਚ ਇਹ ਖੁਦ ਵੀ ਮੰਨਦੇ ਆ ਕਿ ਜੋ ਇਹਨਾਂ ਨੇ ਐਦਾਂ ਐਦਾਂ ਕੰਮ ਕੀਤਾ ਇਸ ਚੀਜ਼ ਵਿੱਚ ਸਰ ਕਿਵੇਂ ਪਤਾ ਲੱਗੇ ਕਿ ਸਨਾ ਸ਼ੱਕ ਹੋਏ ਜਿਵੇਂ ਕਾਸਰ ਦਰਸਾਇਆ ਗਿਆ ਸੀ ਪਹਿਲਾਂ ਜੇ ਟੈਕਨੀਕਲ ਜਿੱਦਾਂ ਅਸੀਂ ਸੀਸੀਟੀਵੀ ਵੀ ਦੇਖੀ ਉਤੋਂ ਤੇ ਜਿੱਦਾਂ ਮੈਂ ਕਹਿ ਰਿਹਾ ਕਿ ਇਹਨਾਂ ਦੇ ਅਫੇਅਰ ਬਾਰੇ ਫੈਮਿਲੀ ਮੈਂਬਰਸ ਨੂੰ ਵੀ ਸ਼ੱਕ ਸੀਗਾ ਤਾਂ ਜਦੋਂ ਅਸੀਂ ਟੈਕਨੀਕਲ ਸਰਵੇਲੈਂਸ ਲਾਈ ਤੇ ਉੱਥੇ ਆਸ-ਪਾਸ ਲੋਕਾਂ ਨੂੰ ਆਂਡ-ਗਵਾਂਡ ਦੇ ਵਿੱਚ ਪਤਾ ਕੀਤਾ ਤੇ ਹੌਲੀ-ਹੌਲੀ ਤਾਰ ਤੋਂ ਤਾਰ ਅਸੀਂ ਜੋੜੀ ਸੁਰਾਗ ਮਿਲਦੇ ਗਏ ਸਾਨੂੰ ਤੇ ਇਹੀ ਕਰਕੇ ਲਗਭਗ ਕਾਫੀ ਦਿਨ 16 ਤਰੀਕ ਦੀ ਵਾਰਦਾਤ ਹੈ 20 ਦਿਨ ਸਾਨੂੰ ਲੱਗ ਗਏ ਕਿਉਂਕਿ ਬਿਲਕੁਲ ਹੀ ਬਲਾਈਂਡ ਮਰਡਰ ਕੇਸ ਸੀਗਾ ਤੈਨੂੰ ਤਹ ਤੱਕ ਜਾ ਕੇ ਬਿਕੋਜ਼ ਵੀ ਵਾਂਟਡ ਕਿ ਭਈ ਸਾਡੇ ਕੋਲ ਸਬਸਟੈਂਸ਼ੀਅਲ ਐਵਿਡੈਂਸ ਹੋਏ ਤਾਂ ਹੀ ਕਿਸੇ ਨੂੰ ਕਿਉਂਕਿ ਮਰਡਰ ਕੇਸ ਰਜਿਸਟਰ ਕਰਕੇ ਅਰੈਸਟ ਪਾਣਾ ਵੱਡੀ ਗੱਲ ਹੁੰਦੀ ਹੈ ਤੇ ਇਸ ਕਰਕੇ ਸਮਾਂ ਲੱਗਿਆ ਬਟ ਬਹੁਤ ਹੀ ਮਿਹਨਤ ਦੇ ਨਾਲ ਅਸੀਂ ਇਹਨੂੰ ਢੁਮਾਈ ਦੇ ਨਾਲ ਤਫਤੀਸ਼ ਕਰਕੇ ਸਾਡੀ ਸਾਰੇ ਕੇ ਸਾਰੇ ਫੈਕਟ ਸਰਫੇਸ ਹੋ ਗਿਆ ਕਿੰਨੀ ਗ੍ਰਿਫਤਾਰੀਆਂ ਹੋਈਆਂ ਕਿਸ ਤਰ੍ਹਾਂ ਹੋ ਰਿਹਾ ਹੈ ਜਮੀਨ ਦੇ ਇਹ ਜੀ ਇਹ बिकॉज ਇਹ ਪਿਛਲੇ ਮਹੀਨੇ ਦੀ ਵਾਰਦਾਤ ਹੈਗੀ ਤਾਂ 302 ਦੇ ਵਿੱਚ ਹੀ ਆਈਪੀਸੀ ਦਾ ਸੈਕਸ਼ਨ ਜੋ ਸੀਗਾ ਉਹਦੇ ਵਿੱਚ ਹੀ ਇਹ ਪਰਚਾ ਦਿੱਤਾ ਗਿਆ ਤੇ ਇਹਦੇ ਵਿੱਚ ਤਿੰਨ ਜਿਹੜੇ ਅਕਿਊਜ਼ ਹੈ ਜਿਨ੍ਹਾਂ ਨੇ ਕੀਤਾ ਸੀਗਾ ਉਹ ਤਿੰਨੋਂ ਨੂੰ ਹੀ ਅਸੀਂ ਅਰੈਸਟ ਕਰ ਲਿਆ ਹੈਗਾ ਜੋ ਮਰਨ ਵਾਲਾ ਆਇ ਸੀਗਾ ਹਰਚਰਨ ਸਿੰਘ ਉਹਦੀ ਵਾਈਫ ਸੁਖਵੀਰ ਕੋਰ ਸੁਖਜੀਤ ਕੋਰ ਤੇ ਇੱਕ ਉਹਦਾ ਜਿਹਦੇ ਨਾਲ ਉਹਦਾ ਰਿਲੇਸ਼ਨ ਸੀਗੇ ਹਰਦੀਪ ਸਿੰਘ ਉਹਨਾਂ ਦਾ ਦੋਸਤ ਦੋਨਾਂ ਦਾ ਸੁਖਦੀਪ ਸਿੰਘ ਇਹਨਾਂ ਨੂੰ ਹੀ ਅਸੀਂ ਅਰੈਸਟ ਕਰ ਲਈ। ਨਹੀਂ ਇਹ ਗੱਡੀ ਦੇ ਵਿੱਚ ਹੀ ਜੋ ਇਹਨਾਂ ਨੇ ਜੋ ਹਾਲੇ ਪਤਾ ਲੱਗਿਆ ਹੈਗਾ ਕਿ ਗੱਡੀ ਦੇ ਵਿੱਚ ਹੀ ਅੰਦਰ ਵੜ ਕੇ ਉਹਨੂੰ ਜਿੱਦਾਂ ਮੈਂ ਦੱਸਿਆ ਕਿ ਪੜਣਾ ਪਾ ਲਿਆ ਤੇ ਓਵਰ ਪਾਵਰ ਕਰ ਲਿਆ ਕਿਉਂਕਿ ਇਹ ਤਿੰਨ ਜਣੇ ਸੀਗੇ ਤੇ ਨਾਲ ਹੀ ਉਹਨੂੰ ਸੁਗਾਤਾ ਜੋ ਹਿਟ ਸੀਗਾ ਉਹ ਨੱਕ ਦੇ ਵਿੱਚ ਪਾ ਕੇ ਤੇ ਉਹ ਜਦੋਂ ਅਨਕੌਨਸ਼ੀਅਸ ਹੋ ਗਿਆ ਉਸ ਤੋਂ ਬਾਅਦ ਇਹਨਾਂ ਨੇ ਗੱਡੀ ਦੇ ਵਿੱਚ ਅੱਗ ਲਾਤੀ। ਹਾਂਜੀ ਇਹ ਸਾਨੂੰ ਵੀ ਪਤਾ ਲੱਗਿਆ ਹੈ ਜੀ ਇਹ ਸਾਰੀ ਗੱਲਾਂ ਤੇ ਅਸੀਂ ਗੌਰ ਕਰਾਂਗੇ ਤੇ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਤੇ ਹੁਣ ਹੋਰ ਡੀਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਤੇ ਇਹਨਾਂ ਚੀਜ਼ਾਂ ਨੂੰ ਵੀ ਬਿਲਕੁਲ ਗੌਰ ਤੇ ਦੇਖਿਆ ਜਾਏਗਾ ਜੇ ਅੱ비 ਜਿੱਦਾਂ ਅਸੀਂ ਦੱਸਿਆ ਕਿ ਇਹ ਵੀ ਐਕਸੀਡੈਂਟਲ ਡੈਥ ਦਿਖਾਇਆ ਸੀਗਾ ਤੇ ਅਗਰ ਉਹ ਵੀ ਹੈ ਉਹ ਉਸ ਨੂੰ ਵੀ ਐਸੀ ਦਰਕਿਨਾਰ ਨਹੀਂ ਕਰਦੇ ਹਰ ਜੋ ਪਹਿਲੂ ਤੋਂ ਜਾਂਚ ਕੀਤੀ ਜਾਏਗੀ ਉਹਦੀ